ਹੁਣ ਤੂੰ ਪਹਿਲਾਂ ਸਬਜ਼ੀ ਬਣਾ ਲਾ ਤੇ ਰੋਟੀ ਬਣਾ ਲਾ। ਮੈਨੂੰ ਲੱਗਦਾ ਵੀ ਇੱਕ ਫੋਨ ਹੋਰ ਆਇਆ ਸੀ ਨੰਬਰ। ਸੂਟ ਵੀ ਮੇਰਾ ਆ ਗਿਆ ਬਣ ਕੇ, ਮੈਂ ਕਾਰ ਚੋਂ ਕੱਢ ਕੇ ਲਿਆਉਣੀ ਆ।
ਤੇਰਾ?
ਹਾਂ, ਦੇਖਦੀ ਆ।
ਹਾਂ, ਦੇਖ ਲਾ ਪਾ ਕੇ ਨਹੀਂ।
ਅੰਡਰ ਸ਼ਰਟਾਂ ਵੀ ਆਈਆਂ ਤੇਰੀਆਂ?
ਹੈਂ?
ਅੰਡਰ ਸ਼ਰਟਾਂ ਅਹ ਉਹ ਕਹਿੰਦੇ ਵੀ ਹੈਗੀਆਂ ਸੀਗੀਆਂ ਭੈਣ ਜੀ, ਕਹਿੰਦੇ ਮੇਰੇ ਕੋਲੇ ਨਵੀਆਂ ਪਈਆਂ।
ਸਮਾਈਆਂ। ਹਾਂ,
ਮੈਂ ਜੇ ਉਹ ਸਹੀ ਆ ਗਈਆਂ ਤਾਂ ਠੀਕ ਹੈ, ਨਹੀਂ ਫਿਰ ਖੁੱਲੀਆਂ ਕਰ ਦਾਂਗੇ ਜੇ ਭੀੜੀ ਲੱਗੀ ਤਾਂ।
ਉਹਦੇ ਕੋਲ ਜਵਾਬ ਦੇਣਾ ਸੀ ਉਹਨੇ
ਅਠਾਨਵੇਂ ਸੱਤ ਸੌ ਛਿਆਹਠ।
ਮੰਮੀ ਨੇ।
ਲੋ ਜੀ, ਆਪਾਂ ਆ ਗਏ ਸਕੂਲੋਂ, ਪਰ ਰੋਟੀ ਹਜੇ ਖਾਣੀ ਆ ਆਪਾਂ, ਤੇ ਉਸ ਤੋਂ ਪਹਿਲਾਂ ਆਪਾਂ ਕਰਤਾ ਕੰਮ ਸ਼ੁਰੂ।
ਕੀ ਸ਼ੁਰੂ ਕਰਤਾ?
ਲੋ ਜੀ, ਇਹ ਹੈਗਾ ਆਪਣਾ ਪਾਰਸਲ, ਕਿਸੇ ਭੈਣ ਦਾ ਜਾ ਰਿਹਾ। ਇਹਦੇ ਵਿੱਚ ਇਕੱਠੇ ਸੂਟ ਆਪਾਂ ਇੱਕ ਚ ਪਾਤੇ, ਬਾਰਾਂ ਸੂਟ ਨੇ ਇਹਦੇ ਵਿੱਚ, ਤੇ ਥੋੜਾ ਸੌਖਾ ਰਹਿੰਦਾ ਇੱਕ ਥਾਂ ਤੇ, ਨਾਲੇ ਤਾਂ ਇੱਕੇ ਵਾਰ ਚ ਪਹੁੰਚ ਜਾਂਦੇ ਨੇ ਹਨਾ। ਭਾਂਡੇ ਘੱਟ ਖੜਕਾ ਭੈਣੇ, ਫਟਾਫਟ ਬਣਾ ਲਾ ਕੇ ਨਾ, ਗੇਟ ਹੀ ਬੰਦ। ਤੇ ਅਗਲੇ ਕੋਲੇ ਚਲੋ ਇੱਕੇ ਵਾਰ ਚ ਪਹੁੰਚ ਜਾਂਦੇ ਨੇ। ਜੇ ਆਪਾਂ ਪਾਰਸਲ ਭਾਵੇਂ ਇਕੱਠੇ ਹੀ ਭੇਜ ਦਈਏ, ਜੇ ਅੱਡ ਅੱਡ ਪਾਰਸਲਾਂ ਚ ਪਾ ਕੇ ਭੇਜੀਏ ਨਾ, ਫਿਰ ਵੀ ਲੇਟ ਹੋ ਜਾਂਦੇ ਨੇ, ਅੱਗੇ ਪਿੱਛੇ ਹੀ ਜਾਂਦੇ ਨੇ ਹਨਾ। ਤੇ ਇਸ ਕਰਕੇ ਆਪਾਂ ਇਕੱਠੇ ਡੱਬੇ ਦੇ ਵਿੱਚ ਪਾਤੇ। ਇਹ ਭੈਣ ਹੈਗੇ ਨੇ ਬਾਹਰੋਂ, ਅਮਰੀਕਾ ਤੋਂ। ਸਵੇਰੇ ਮੈਂ ਇੱਕ ਵਾਰੀ ਡੱਬਾ ਲੱਭ ਕੇ ਉਹਦੇ ਵਿੱਚ ਸੂਟ ਰੱਖ ਕੇ ਚਲੀ ਗਈ ਸੀਗੀ, ਐਡਰੈਸ ਰੱਖ ਗਈ ਸੀ ਉੱਪਰ। ਤੇ ਹੁਣ ਮੈਂ ਆ ਕੇ ਮੈਂ ਕਿਹਾ ਚੱਲ ਹੁਣ ਇਹ ਚੰਗੀ ਤਰ੍ਹਾਂ ਇਹਨੂੰ ਕਰੀਏ, ਸੈਲੋ ਟੇਪ ਵਗੈਰਾ ਲਾਈਏ ਇਹਦੇ ਤੇ। ਇੱਥੇ ਹੋਣਾ ਰਿਮੋਟ ਹੈ ਨਹੀਂ, ਕਿੱਧਰ ਗਿਆ? ਗਰਮੀ ਤਾਂ ਹੈਗੀ ਹੈ।
ਹਾਂ, ਆ ਭਾਦੋ ਮਨਾ ਭਾਦੋ ਚ ਕਰਕੇ ਮੁੜਕਾ ਆ ਜਾਂਦਾ।
ਹੂੰ, ਪਸੀਨਾ ਆਉਂਦਾ। ਹੁਣ ਇੰਨੇ ਬੱਦਲ ਸੀ ਬਾਹਰ, ਪਰ ਹੁਣ ਸਹੀ ਹੋ ਗਿਆ। ਜਦੋਂ ਮੈਂ ਆਈ ਆ ਕਾਲਾ ਬੱਦਲ ਉੱਠਿਆ ਸੀ, ਐਂ ਲੱਗਦਾ ਸੀ ਪਤਾ ਨਹੀਂ ਕਿੰਨਾ ਕੁ ਮੀਂਹ ਪਊਗਾ। ਇੱਥੇ ਹੈ ਨਹੀਂ ਰਿਮੋਟ
ਬਾਲਕਨੀ ਦਾ ਕੰਨ ਤਾਂ ਮੈਨੂੰ ਲੱਗਦਾ ਠੀਕ ਕਰ ਦੇਣੀ।
ਹੈ?
ਕੰਨ ਵੀ ਠੀਕ ਕਰ ਦੂੰਗਾ।
ਕਿਉਂ ਆਏ ਆ ਕਿ ਤੂੰ ਮੈਨੂੰ ਆ ਮੈਂ ਉਦੋਂ ਆਦੀ ਘੱਟ ਸੁਣਦਾ ਘੱਟ ਤੇ ਹੁਣ ਮੈਨੂੰ ਆਹ ਆਵਾਜ਼ ਆਈ ਮੋਬਾਈਲ ਦੀ ਸੁਣਨੀ ਆਉਣੀ ਪੈਂਦੀ ਹੈ, ਕੰਨਾਂ 'ਚ ਵੱਜਦੀ ਹੈ।
ਹੂੰ ਅੱਛਾ, ਇਹ ਤਾਂ ਖਤਮ ਹੋ ਗਈ, ਨਵੀਂ ਕੱਢਦੇ ਆ। ਆਪਾਂ ਨੂੰ ਪਾਰਸਲ ਨਹੀਂ ਫੜਾ ਕੇ ਗਿਆ ਕੱਲ ਹਨਾ, ਪਾਰਸਲਾਂ ਵਾਲੇ ਲਿਫਾਫੇ ਦੁਕਾਨ ਵਾਲੇ ਨੂੰ ਕੱਲ ਫੋਨ ਕਰਿਆ ਸੀ ਮੈਂ, ਫੜਾ ਕੇ ਨਹੀਂ ਗਿਆ ਹਨਾ। ਕਰਦੀ ਆ ਦੁਬਾਰਾ ਫੋਨ। ਲਓ ਜੀ, ਇਹ ਆਪਣਾ ਸਕੇਜੂਲ, ਆਪਾਂ ਆਲ ਟਾਈਮ ਬਿਜ਼ੀ ਰਹਿੰਦੇ ਆ। ਸਕੂਲੋਂ ਆਈ ਤੇ ਆ ਕੇ ਆਉਣ ਸਾਰ ਆਪਣੇ ਕੰਮ ਸ਼ੁਰੂ ਹੋ ਜਾਂਦੇ ਨੇ ਫੇਰ। ਇਹਦਾ ਨਾ ਐਡਰੈਸ ਸਾਈਡ ਨੂੰ ਪਤਾ ਨਹੀਂ ਕਾਹਤੋਂ ਹੋ ਗਿਆ। ਲਓ ਜੀ, ਅੱਜ ਮੇਰਾ ਵੀ ਇੱਕ ਸੂਟ ਬਣ ਕੇ ਆਇਆ, ਮੈਂ ਤੁਹਾਨੂੰ ਦਿਖਾਉਣੀ ਆ। ਮੈਂ ਪਾਰਸਲ ਰੈਡੀ ਕਰ ਲਾਂ, ਫੇਰ ਆਪਾਂ ਦਿਖਾਉਣੇ ਆ ਤੁਹਾਨੂੰ। ਬਾਕੀ ਇੱਧਰ ਪਏ ਆ ਆਪਣੇ ਸੂਟ, ਹਜੇ ਇਹਨਾਂ ਨੂੰ ਆਪਾਂ ਪਾਰਸਲ ਕਰਦੇ ਆ ਰੈਡੀ, ਫੇਰ ਮਿਲਦੀ ਆ ਤੁਹਾਨੂੰ ਮੈਂ। ਲਓ ਜੀ, ਇੱਕ ਪਾਰਸਲ ਤਾਂ ਕਰਤਾ ਆਪਾਂ ਰੈਡੀ, ਕਿਉਂਕਿ ਇਹੀ ਔਖਾ ਸੀ ਜ਼ਿਆਦਾ ਮੇਰਾ ਹਨਾ, ਜਿਹੜਾ ਡੱਬਿਆਂ 'ਚ ਕਰਨੇ ਪੈਂਦੇ ਨੇ ਨਾ ਪੈਕ ਇਕੱਠੇ, ਥੋੜਾ ਜਿਹਾ ਟਾਈਮ ਲੱਗਦਾ। ਬਾਕੀ ਮੈਂ ਕਰਦੀ ਆ ਫੇਰ। ਗਰਮੀ ਬਹੁਤ ਹੈ ਅੱਜ, ਬੱਦਲ ਹੋ ਰਹੇ ਨੇ ਪਰ ਗਰਮੀ ਵੀ ਬਹੁਤ ਜ਼ਿਆਦਾ ਹੈ। ਲਓ ਹੁਣ ਮੈਂ ਤੁਹਾਨੂੰ ਆਪਣਾ ਸੂਟ ਦਿਖਾਉਣੀ ਆ ਜਿਹੜਾ ਆਪਾਂ ਨਵਾਂ ਸਟਿਚ ਕਰਾਇਆ। ਤੇ ਭੈਣ ਨੇ ਕੱਲ ਕਿਸੇ ਨੇ ਨਾ ਮੈਨੂੰ ਕਮੈਂਟ ਕੀਤਾ ਸੀਗਾ ਵੀ ਤੁਸੀਂ ਜ਼ਿਆਦਾ ਲਾਈਟ ਸੂਟ ਨਾ ਪਾਇਆ ਕਰੋ, ਜ਼ਿਆਦਾ ਸੋਹਣੇ ਨਹੀਂ ਲੱਗਦੇ ਲਾਈਟ ਸੂਟ, ਤੁਸੀਂ ਨਾ ਡਾਰਕ ਕਲਰ ਪਾਇਆ ਕਰੋ। ਲਓ ਜੀ, ਅੱਜ ਆਪਾਂ ਡਾਰਕ ਕਲਰ ਦਾ ਸੂਟ ਪਾਇਆ ਔਰ ਸਟਿਚਿੰਗ ਵੀ ਬਹੁਤ ਅੱਛੀ ਕਰੀ ਹੋਈ ਹੈ ਇਹਦੀ, ਮੈਂ ਤੁਹਾਨੂੰ ਫੇਰ ਦਿਖਾਉਂਗੀ ਖੜੀ ਹੋ ਕੇ। ਪਰ ਦੁਪੱਟਾ ਇਹਦੇ ਨਾਲ ਹੈ ਜਿਹੜਾ ਉਹ ਇਸ ਤਰ੍ਹਾਂ ਹੀ ਹੈਗਾ ਮੇਰਾ, ਕਿਉਂਕਿ ਇਹੀ ਚੱਲਦਾ ਸੀ ਇਹਦੇ ਨਾਲ। ਤੇ ਅੱਜ ਮੈਂ ਤੁਹਾਨੂੰ ਹੋਰ ਨਵਾਂ ਸੂਟ ਦਿਖਾ ਦਿੰਨੀ ਆ ਤੁਹਾਨੂੰ। ਵਧੀਆ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਆਪਣਾ। ਲਓ ਜੀ, ਇਹ ਹੈਗਾ ਆਪਣਾ ਕਾਟਨ ਦਾ ਸੂਟ ਰਸਟ ਕਲਰ ਦੇ ਵਿੱਚ, ਤੇ ਇਹਦੇ ਤੇ ਨਾ ਆਪਾਂ ਇਹਦੇ ਨਾਲ ਆਹ ਸਲਵਾਰ ਹੈਗੀ ਆ, ਲਾਈਨਾਂ ਵਾਲੀ ਕਾਟਨ ਦੀ ਸਲਵਾਰ ਹੈ, ਪਿਓਰ ਕਾਟਨ ਦੀ, ਤੇ ਉਹਦੇ ਤੇ ਨਾ ਇਦਾਂ ਵਰਕ ਹੋਇਆ ਹੋਇਆ ਸਲਵਾਰ ਦੇ ਉੱਪਰ। ਤੇ ਆਪਾਂ ਇਹਦੇ ਨਾਲ ਦੀ ਜਿਹੜੀ ਪੱਟੀ ਹੈਗੀ ਆ ਉਹ ਨੀਚੇ ਲਵਾਈ ਹੈ, ਤੇ ਇਹਦੇ ਨਾਲ ਦੀ ਪੱਟੀ ਹੈ ਜਿਹੜੀ ਉਹ ਬਾਜੂ ਤੇ ਲਵਾਈ ਹੈ। ਠੀਕ ਹੈ, ਬਾਜੂ ਮੈਂ ਥੋੜੀਆਂ ਜਿਹੀਆਂ ਅੱਗੋਂ ਖੁੱਲੀਆਂ ਹੀ ਰੱਖਦੀ ਹੁੰਦੀ ਆ। ਤੇ ਸੂਟ ਲੱਗ ਤਾਂ ਰਿਹਾ ਵੀ ਬਹੁਤ ਸੋਹਣਾ ਬਣਿਆ, ਬਾਕੀ ਆਪਾਂ ਨੂੰ ਪਾ ਕੇ ਪਤਾ ਲੱਗੂਗਾ। ਤੇ ਕਾਫੀ ਵਧੀਆ ਸੂਟ ਲੱਗ ਰਿਹਾ ਮੈਨੂੰ, ਬਾਕੀ ਪਾਉਂਗੀ ਤੇ ਪਾ ਕੇ ਤੁਹਾਨੂੰ ਦਿਖਾਉਂਗੀ ਜੀ, ਫਿਰ ਤੁਹਾਨੂੰ ਪਤਾ ਲੱਗ ਜੂਗਾ ਕਿ ਕੈਸਾ ਬਣਿਆ। ਤੇ ਗਲਾ ਹੈਗਾ ਜਿਹੜਾ ਉਹ ਬਣਿਆ ਹੈਗਾ, ਇਹਨੂੰ ਸਵੀਟ ਹਾਰਟ ਕਹਿੰਦੇ ਨੇ ਜੀ ਗਲੇ ਨੂੰ, ਜਿਹੜਾ ਵੀ ਨਹੀਂ ਹੁੰਦਾ, ਬਲਕਿ ਇਹ ਨਾ ਇਸ ਤਰ੍ਹਾਂ ਆਉਂਦਾ ਤੇ ਐਂ ਜੇ ਕਰਕੇ ਐਂ ਜੇ ਹੋ ਜਾਂਦਾ ਇਹਨੂੰ, ਇਹ ਐ ਨਹੀਂ ਹੁੰਦਾ ਵੀ ਐਂ ਆ ਕੇ ਤੇ ਐਂ ਜੇ ਫਿਰ ਐਂ, ਹਨਾ, ਇਹ ਸਵੀਟ ਹਾਰਟ ਗਲਾ ਕਹਿੰਦੇ ਨੇ ਇਹਨੂੰ। ਤੇ ਪਲੇਟਸ ਪਾਈਆਂ ਹੋਈਆਂ ਨੇ, ਕਿਸੇ ਤੇ ਪਵਾ ਲੈਣੀ ਆ ਪਲੇਟਸ, ਕਿਸੇ ਤੇ ਨਹੀਂ ਪਵਾਉਂਦੀ। ਕਈਆਂ ਦੇ ਨਾ ਮੈਂ ਬੈਕ ਸਾਈਡ ਤੇ ਪਵਾ ਲੈਣੀ ਆ, ਤੇ ਫਰੰਟ ਸਾਈਡ ਵਾਲੀਆਂ ਜਿਹੜੀਆਂ ਉਹ ਜਿਹੜੀਆਂ ਸਾਈਡ ਵਾਲੀਆਂ ਹੁੰਦੀਆਂ ਨੇ ਫਰੰਟ ਤੇ ਉਹ ਪਵਾ ਲੈਣੀ ਆ ਫਰੰਟ ਤੇ, ਜਿਹੜੀਆਂ ਲੰਬੀਆਂ ਉਹ ਘੱਟ ਪਵਾਉਣੀ ਆ, ਹਨਾ, ਪਰ ਕਿਸੇ ਦੇ ਪਵਾ ਵੀ ਲੈਣੀ ਆ, ਦੋਨੇ ਤਰ੍ਹਾਂ ਨਾਲ ਹੀ ਮੇਰਾ ਚੱਲ ਜਾਂਦਾ ਹੁੰਦਾ। ਠੀਕ ਹੈ ਜੀ। ਲਓ ਜੀ, ਰਸਟ ਕਲਰ ਦਾ ਸੂਟ ਆ, ਬਹੁਤ ਜ਼ਿਆਦਾ ਸੋਹਣਾ ਲੱਗਦਾ ਇਹ ਮੈਨੂੰ, ਬਿਲਕੁਲ ਕਾਟਨ ਦੇ ਵਿੱਚ ਹੈਗਾ। ਇਹ ਇਹਦੇ ਨਾਲ ਸਲਵਾਰ ਹੈ, ਅਗਰ ਤੁਹਾਨੂੰ ਚਾਹੀਦਾ ਹੋਇਆ ਤੁਹਾਨੂੰ ਮਿਲ ਜੂਗਾ, ਆਪਣੇ ਕੋਲੇ ਹੋਰ ਹੈਗਾ। ਤੇ ਇਹ ਆਪਾਂ ਤੁਹਾਨੂੰ ਪਾ ਕੇ ਦਿਖਾਵਾਂਗੇ, ਠੀਕ ਹੈ, ਉਹ ਪਾ ਕੇ ਆਪਾਂ ਤੁਹਾਨੂੰ ਦਿਖਾਵਾਂਗੇ ਹਜੇ ਹੋਰ ਵਲੌਗ ਦੇ ਵਿੱਚ ਇੱਕ ਦੋ ਦਿਨ ਰੁਕ ਕੇ, ਕਿਉਂਕਿ ਇਹਦੇ ਨਾਲ ਨਾ ਦੁਪੱਟਾ ਨਹੀਂ ਹੈਗਾ। ਮੈਂ ਹੁਣ ਇਹ ਚੱਲੀ ਆ ਦੁਪੱਟਾ ਡਾਈ ਕਰਾਉਣ, ਜਿਵੇਂ ਹੀ ਦੁਪੱਟਾ ਡਾਈ ਹੋ ਕੇ ਆ ਜਾਊਗਾ ਫਿਰ ਮੈਂ ਤੁਹਾਨੂੰ ਦਿਖਾਉਂਗੀ। ਹੁਣ ਮੈਂ ਦੇਖਦੀ ਆ ਵੀ ਇਹਦਾ ਦੁਪੱਟਾ ਜਿਹੜਾ ਉਹ ਮੈਂ ਕਿਸ ਤਰ੍ਹਾਂ ਡਾਈ ਕਰਾਉਣਾ। ਪਲੇਨ ਤਾਂ ਮੈਨੂੰ ਲੱਗਦਾ ਨਹੀਂ ਹੈ ਇਹਦੇ ਨਾਲ ਵਧੀਆ ਨਹੀਂ ਲੱਗਣਾ, ਤੇ ਜਿਸ ਤਰ੍ਹਾਂ ਇਹਦੇ ਵਿੱਚ ਲਾਈਨਾਂ ਜੀਆਂ ਨੇ, ਜਾਂ ਤਾਂ ਉਹ ਲਹਿਰੀਆ ਜਾਂ ਪਵਾਉਂਗੀ, ਜਾਂ ਫਿਰ ਜਿਵੇਂ ਆਹ ਹੈਗਾ ਹਨਾ ਵੀ ਆਹ ਰਸਟ ਕਲਰ ਦੇ ਵਿੱਚ ਇਦਾਂ ਹੀ ਆਹ ਟਿੱਕੀਆਂ ਜੀਆਂ ਪਵਾ ਲਾਂ ਮੈਂ ਰਸਟ ਪਲਿਆ ਕਰਾ ਕੇ ਦੁਪੱਟਾ, ਤੇ ਉਹਦੇ ਵਿੱਚ ਇਸ ਤਰ੍ਹਾਂ ਹੀ ਮੈਂ ਆਹ ਵਾਲੀਆਂ ਟਿੱਕੀਆਂ ਜੀਆਂ ਪਵਾ ਲਾਂ ਲਾਈਟ ਕਲਰ ਦੀਆਂ। ਬਾਕੀ ਤੁਸੀਂ ਮੈਨੂੰ ਸੁਝਾਅ ਦੇ ਦਿਓ ਵੀ ਮੈਂ ਕਿਹੜਾ ਦੁਪੱਟਾ ਡਾਈ ਕਰਾਉਣਾ। ਅੱਜ ਦਾ ਦਿਨ ਆਪਾਂ ਨਹੀਂ ਦੇ ਕੇ ਆਉਂਦੇ ਦੁਪੱਟਾ ਡਾਈ ਕਰਨਾ, ਤੇ ਤੁਸੀਂ ਮੈਨੂੰ ਆਈਡੀਆ ਦੇ ਦਿਓ ਕਿ ਮੈਂ ਉਹ ਚ ਲਹਿਰੀਆ ਪਵਾਵਾਂ ਇਸ ਤਰ੍ਹਾਂ ਟੇਢਾ ਲਹਿਰੀਆ ਜਿਹਾ ਹੁੰਦਾ ਜਿਹੜਾ ਲਾਈਨਾਂ ਜੀਆਂ, ਜਾਂ ਮੈਂ ਜਿਵੇਂ ਆਹ ਦੁਪੱਟਾ ਲਿਆ ਹੋਇਆ ਇਸ ਤਰ੍ਹਾਂ ਉਹਦੇ ਤੇ ਟਿੱਕੀਆਂ ਜੀਆਂ ਪਵਾ ਲਾਂ ਜਿਵੇਂ ਆਹ ਸੂਟ ਦੇ ਉੱਪਰ ਸ਼ਰਟ ਦੇ ਉੱਪਰ ਹੈਗੀਆਂ ਨੇ। ਤੁਸੀਂ ਮੈਨੂੰ ਸਾਰੇ ਜ਼ਰੂਰ ਸਲਾਹ ਦਿਓ ਪਲੀਜ਼, ਤੇ ਕਈ ਵਾਰੀ ਤੁਹਾਡਾ ਆਈਡੀਆ ਜ਼ਿਆਦਾ ਵਧੀਆ ਹੁੰਦਾ ਮੇਰੇ ਨਾਲੋਂ, ਤੇ ਤੁਸੀਂ ਮੈਨੂੰ ਆਪਣਾ ਆਈਡੀਆ ਜ਼ਰੂਰ ਦੇ ਦਿਓ ਤਾਂ ਕਿ ਆਪਾਂ ਉਹ ਇਹ ਮੈਂ ਲਾਈਨਿੰਗ ਲਵਾ ਕੇ ਸਿਲਾਇਆ ਜੀ। ਮੈਂ ਨਾ ਕੋਈ ਵੀ ਸੂਟ ਆ ਜਿਹੜਾ ਚਾਹੇ ਉਹ ਕਾਟਨ ਦਾ ਹੋਵੇ, ਮੈਂ ਲਾਈਨਿੰਗ ਜ਼ਰੂਰ ਲਵਾਉਣੀ ਆ, ਕਿਉਂ ਮੈਨੂੰ ਆਦਤ ਹੈ ਲਾਈਨਿੰਗ ਲਵਾਉਣ ਦੀ, ਨਹੀਂ ਤਾਂ ਫਿਰ ਮੈਨੂੰ ਨਾ ਵਧੀਆ ਨਹੀਂ ਲੱਗਦਾ ਹੈਗਾ ਸੂਟ ਲਾਈਨਿੰਗ ਤੋਂ ਬਿਨਾਂ। ਤੇ ਲਾਈਨਿੰਗ ਤੋਂ ਬਿਨਾਂ ਮੈਨੂੰ ਚੰਗਾ ਨਹੀਂ ਲੱਗਦਾ ਹੈਗਾ ਸੂਟ, ਗ੍ਰੇਸ ਨਹੀਂ ਬਣਦੀ ਹੈਗੀ, ਤੇ ਮੈਨੂੰ ਥੋੜਾ ਇਨਕੰਪਲੀਟ ਜਿਹੇ ਕੱਪੜੇ ਲੱਗੀ ਜਾਂਦੇ ਨੇ ਪਾਏ। ਜਿਹੜੇ ਤੇ ਲਾਈਨਿੰਗ ਨਹੀਂ ਲੱਗੀ ਹੁੰਦੀ ਬਸ ਫਿਰ ਮੇਰਾ ਮਨ ਹੀ ਨਹੀਂ ਕਰਦਾ ਉਹ ਸੂਟ ਪਾਉਣ ਨੂੰ। ਅਦਰਵਾਈਜ਼ ਇਹ ਬਿਲਕੁਲ ਵੀ ਸੀ ਥਰੂ ਨਹੀਂ ਸੀਗਾ, ਜਮਾ ਨਹੀਂ ਕੁਝ ਦਿਖਦਾ ਇਹਦੇ ਚੋਂ, ਪਰ ਮੈਨੂੰ ਆਦਤ ਨਹੀਂ ਹੈ ਬਿਨਾਂ ਲਾਈਨਿੰਗ ਤੋਂ ਪਾਉਣ ਦੀ, ਮੈਂ ਲਾਈਨਿੰਗ ਲਵਾ ਕੇ ਹੀ ਪਾਉਣੀ ਹੁੰਦੀ ਆ। ਸੋ ਆਪਾਂ ਸ਼ਰਟ ਦੇ ਅੱਗੇ ਪਿੱਛੇ ਲਾਈਨਿੰਗ ਲਵਾਈ ਹੈ, ਪਰ ਸਲਵਾਰ ਤੇ ਲਾਈਨਿੰਗ ਨਹੀਂ ਲਵਾਈ। ਸਲਵਾਰ ਤੇ ਤਾਂ ਮੈਂ ਨਹੀਂ ਲਵਾਉਂਦੀ ਹੁੰਦੀ ਗਰਮੀਆਂ 'ਚ, ਪਰ ਸ਼ਰਟ ਤੇ ਮੈਂ ਫਰੰਟ ਬੈਕ ਲਵਾ ਲੈਣੀ ਆ, ਪਰ ਬਾਜੂ ਤੇ ਨਹੀਂ ਲਵਾਉਂਦੀ, ਬਾਜੂ ਇਸ ਤਰ੍ਹਾਂ ਹੀ ਛੱਡੇ ਹੋਏ ਨੇ।
ਲਓ ਜੀ, ਠੀਕ ਹੈ ਜੀ। ਤੇ ਉਮੀਦ ਹੈ ਤੁਹਾਨੂੰ ਮੇਰਾ ਸੂਟ ਵਧੀਆ ਲੱਗਿਆ ਹੋਊਗਾ। ਜਰੂਰ ਕਮੈਂਟ ਕਰਕੇ ਦੱਸਿਓ ਮੇਰਾ ਸੂਟ ਤੁਹਾਨੂੰ ਕਿਹੋ ਜਿਹਾ ਲੱਗਿਆ, ਤੇ ਦੁਪੱਟੇ ਦਾ ਆਈਡੀਆ ਵੀ ਮੈਨੂੰ ਜਰੂਰ ਦਿਓ ਤੁਸੀਂ ਕਿ ਮੈਂ ਇਹਦੇ ਨਾਲ ਦੁਪੱਟਾ ਕਿਹੜਾ ਕਰਾਵਾਂ। ਪਰ ਮੈਂ ਨਾ ਜੀ ਕੋਟੇ ਦਾ ਦੁਪੱਟਾ ਹੀ ਕਰਾਉਣਾ ਚਾਹੁੰਦੀ ਆ, ਵੀ ਮੈਂ ਦੁਪੱਟਾ ਉਹੀ ਕਰਾਵਾਂ ਕਿਉਂਕਿ ਮੈਨੂੰ ਬਾਹਲੇ ਵਧੀਆ ਲੱਗਦੇ ਨੇ ਕੋਟੇ ਦੇ ਦੁਪੱਟੇ, ਤੇ ਗਰਮੀਆਂ ਦੇ ਵਿੱਚ ਸੌਫਟ ਜਿਹੇ ਕੋਟੇ ਦੇ ਦੁਪੱਟੇ ਬਹੁਤ ਵਧੀਆ ਲੱਗਦੇ ਨੇ, ਹਨਾ। ਚਲੋ ਠੀਕ ਹੈ ਜੀ, ਪਾਵਾਂਗੇ ਆਪਾਂ, ਫੇਰ ਦਿਖਾਵਾਂਗੇ ਤੁਹਾਨੂੰ ਜਦੋਂ ਪਾਵਾਂਗੇ। ਹੁਣ ਆਪਾਂ ਰੋਟੀ ਖਾ ਲਈਏ, ਪਾਰਸਲ ਰੈਡੀ ਕਰ ਲਾਂ, ਫਿਰ ਪਾਰਸਲ ਕਰਾ ਕੇ ਆਉਣੇ ਆ, ਫੇਰ ਅਗਲਾ ਕੰਮ ਕਰਨਾ ਕੋਈ। ਮੇਰੇ ਤਾਂ ਕੰਮ ਚੱਲਦੇ ਹੀ ਰਹਿੰਦੇ ਨੇ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਆਪਾਂ, ਤੇ ਸੂਟ ਬਾਰੇ ਜ਼ਰੂਰ ਆਪਣੇ ਵਿਚਾਰ ਦਿਓ। ਲਓ ਜੀ, ਤੁਸੀਂ ਕਹਿ ਦਿੰਦੇ ਹੋ ਸੰਦੀਪ ਨੂੰ ਕੁਛ ਕਿਹਾ ਨਾ ਕਰੋ, ਆ ਦੇਖ ਮੈਂ ਕੰਮ ਕਰਦੀ ਫਿਰਦੀ ਆ ਪਈ ਆਰਾਮ ਨਾਲ। ਧੁੱਪ ਦੇਖ ਲੈ ਕਿੰਨੀ ਕੜਕਦੀ ਹੈ, ਬੱਦਲਾਂ ਚੋਂ ਨਿਕਲੀ ਹੈ। ਸੰਦੀਪ ਬਸ ਆ ਗਿਆ ਅਸੀਂ ਪੰਜ ਮਿੰਟ, ਠੀਕ ਹੈ। ਨਹੀਂ ਨਹੀਂ ਬਸ ਜਾਣ ਆਉਣੀ ਜਾਣ ਆਉਣੀ ਕਰਨਾ ਹੈ, ਕਰ ਦੇ ਬੰਦ। ਲਓ ਜੀ, ਹੁਣ ਆਪਾਂ ਚੱਲੇ ਆਂ ਡਾਕਖਾਨੇ ਪਾਰਸਲ ਕਰਾਉਣ। ਬੀਬੀ ਚੱਲੀ ਹੈ ਮੇਰੇ ਨਾਲ, ਤੇ ਬਸ ਦਸ ਮਿੰਟ ਦੀ ਗੱਲ ਹੈ, ਦਸ ਮਿੰਟ ਦੇ ਵਿੱਚ ਆ ਜਾਣਾ, ਕਿਉਂਕਿ ਆਪਾਂ ਸਟicker ਵਗੈਰਾ ਘਰੇ ਲਿਆ ਕੇ ਰੱਖ ਰੱਖੇ ਨੇ, ਲਾ ਕੇ ਲੈ ਜਾਨੀ ਹੁੰਨੀ ਆ, ਤੇ ਫਿਰ ਮੈਂ ਫੜਾ ਕੇ ਪੈਸੇ ਦੇ ਕੇ ਬਸ ਵਾਪਸ ਆ ਜਾਨੀ ਆ। ਬਸ ਜਾਣ ਆਉਣੀ ਹੁੰਦਾ ਤਾਂ ਚੱਕਰ ਹੀ ਆ ਇੱਕ।
ਘਰ ਤਿਆਰ ਕਰਕੇ ਨਿਕਲਣਾ।
ਹਾਂ, ਘਰੋਂ ਜਿਹੜੀ ਬਸ ਤਿਆਰੀ ਕਰਨੀ ਪੈਂਦੀ ਹੈ ਪਾਰਸਲਾਂ ਦੀ, ਉਹਦੇ ਤੇ ਟਾਈਮ ਲੱਗਦਾ ਜਿਹੜਾ ਲੱਗਦਾ। ਤੇ ਚਲੋ ਠੀਕ ਹੈ ਜੀ, ਮਿਲਦੇ ਆ ਆ ਕੇ ਫਿਰ ਤੁਹਾਨੂੰ। ਆ ਕੇ ਮੈਂ ਥੋੜੀ ਦੇਰ ਰੈਸਟ ਕਰਦੀ ਹਾਂ, ਮੈਂ ਬਹੁਤ ਜ਼ਿਆਦਾ ਥੱਕੀ ਪਈ ਹਾਂ ਅੱਜ, ਡਿੱਗਣ ਵਾਲੀ ਹੋਈ ਪਈ ਹਾਂ ਬਸ, ਐ ਲਾ ਲਓ ਵੀ ਡਿੱਗਣ ਵਾਲਾ ਕੰਮ ਹੀ ਆ ਅੱਜ ਤਾਂ ਮੇਰਾ।
ਲਓ ਜੀ, ਮੈਂ ਆ ਗਈ ਹਾਂ ਵਾਪਸ ਅਤੇ ਮੇਰੇ ਨਾ ਮਾਈਕ ਬੰਦ ਹੋ ਗਿਆ, ਇਸ ਕਰਕੇ ਆਵਾਜ਼ ਨਹੀਂ ਆ ਰਹੀ ਸੀ ਅਤੇ ਮੈਨੂੰ ਓਵਰ ਵੋਇਸ ਕਰਨਾ ਪਿਆ। ਅਤੇ ਥਕਾਵਟ ਇੰਨੀ ਜ਼ਿਆਦਾ ਹੋਈ ਪਈ ਆ ਵੀ ਬਸ ਪੁੱਛੋ ਹੀ ਨਾ। ਅੱਜ ਤਾਂ ਅੱਜ ਤਾਂ ਤੁਹਾਨੂੰ ਮੇਰਾ ਮੂੰਹ ਹੀ ਦਿਖਦਾ ਹੋਣਾ ਵੀ ਇੰਨੀ ਥਕਾਵਟ ਹੋਈ ਹੋਈ ਐ, ਲੱਗਦਾ ਬਸ ਡਿੱਗ ਹੀ ਪਵਾਂ। ਮੇਰੇ ਮੌਰ ਵੀ ਦੁਖੀ ਜਾਂਦੇ ਨੇ ਅੱਜ, ਮੋਢੇ ਦੁਖਦੇ ਨੇ ਥਕਾਵਟ ਨਾਲ। ਅਤੇ ਰਾਤ ਨਾ ਨੀਂਦ ਵੀ ਨਹੀਂ ਪੂਰੀ ਹੋਈ, ਕਿਉਂਕਿ ਰਾਤ ਲੇਟ ਤੱਕ ਬਾਹਰੋਂ ਇੱਕ ਫੋਨ ਆ ਗਿਆ ਅਤੇ ਉਹ ਲੇਟ ਹੋ ਗਏ, ਬਾਰਾਂ ਵੱਜ ਗਏ ਰਾਤ ਸੌਂਦਿਆਂ ਨੂੰ। ਸਵੇਰੇ ਫੇਰ ਜਲਦੀ ਜਾਣਾ ਹੁੰਦਾ ਹੈ ਨਾ। ਹੁਣ ਤਾਂ ਬਸ ਮੈਂ ਪੈਣ ਲੱਗੀ ਹਾਂ, ਰੈਸਟ ਕਰਦੀ ਹਾਂ, ਫਿਰ ਉੱਠ ਕੇ ਕੰਮ ਕਰੂੰਗੀ। ਹੁਣ ਤਾਂ ਮੈਥੋਂ ਨਹੀਂ ਹੋ ਰਿਹਾ ਕੋਈ, ਮੇਰੀ ਜਮਾਂ ਹੀ ਬੱਸ ਹੋਈ ਪਈ ਅੱਜ ਤਾਂ। ਅਤੇ ਅੱਜ ਤਾਂ ਤੁਹਾਨੂੰ ਮੇਰਾ ਮੂੰਹ ਆ ਦੇਖੋ, ਮੋਢੇ ਇੰਨੇ ਦੁਖਦੇ ਨੇ ਨਾ ਮੇਰੇ ਅੱਜ ਬਹੁਤ ਜ਼ਿਆਦਾ, ਸਿਰ ਵੀ ਦੁਖ ਰਿਹਾ। ਬਸ ਪੈਂਦੀ ਹਾਂ ਜੀ ਹੁਣ ਮੈਂ, ਰੈਸਟ ਕਰਦੀ ਹਾਂ, ਉੱਠ ਕੇ ਫੇਰ ਗੱਲ ਕਰਦੀ ਹਾਂ ਤੁਹਾਡੇ ਨਾਲ ਕੋਈ। ਹੁਣ ਮੈਂ ਪਾਣੀ ਪੀ ਲਾਂ ਪਹਿਲਾਂ ਥੋੜ੍ਹਾ ਜਿਹਾ, ਗਲਾ ਵੀ ਦੁਖ ਰਿਹਾ ਅੱਜ ਤਾਂ ਮੇਰਾ। ਅਤੇ ਹੁਣ ਮੌਸਮ ਜਿਹਾ ਇਹੋ ਜਿਹਾ ਆ ਗਿਆ, ਠੰਡਾ ਠੰਡਾ ਪਾਣੀ ਪੀਤਾ ਜਾਂਦਾ ਅਤੇ ਫਿਰ ਗਲਾ ਦੁਖਣ ਲੱਗ ਜਾਂਦਾ। ਲੱਸੀ ਪੀ ਲਈ ਸਕੂਲ 'ਚ ਅੱਜ, ਥੋੜ੍ਹੀ ਜਿਹੀ ਠੰਡੀ ਲੱਸੀ ਪੀ ਲਈ, ਉਹਦੇ ਨਾਲ ਫਿਰ ਗਲਾ ਜ਼ਿਆਦਾ ਦੁਖਣ ਲੱਗ ਗਿਆ। ਅਤੇ ਉਹਦੇ ਨਾਲ ਵੀ ਸਰੀਰ ਨਿਢਾਲ ਜਿਹਾ ਹੋ ਜਾਂਦਾ ਜੇ ਗਲਾ ਗੁਲਾ ਦੁਖਦਾ ਹੋਵੇ, ਸਿਰ ਵੀ ਦੁਖਣ ਲੱਗ ਜਾਂਦਾ ਉਹਦੇ ਨਾਲ ਫਿਰ। ਹੁਣ ਮੈਂ ਬਸ ਪਾਣੀ ਪੀ ਕੇ ਅਤੇ ਪੈਂਦੀ ਹਾਂ, ਉੱਠ ਕੇ ਫੇਰ ਗੱਲ ਕਰਦੀ ਹਾਂ ਤੁਹਾਡੇ ਨਾਲ ਕੋਈ। ਹੁਣ ਤਾਂ ਮੇਰੇ 'ਚ ਕੋਈ ਹਿੰਮਤ ਨਹੀਂ ਹੈਗੀ ਬਿਲਕੁਲ ਵੀ ਮੈਂ ਕੋਈ ਹੋਰ ਕੰਮ ਕਰ ਸਕਾਂ ਜਾਂ ਗੱਲ ਕਰ ਸਕਾਂ।
ਹਾਂਜੀ, ਲੋ ਮੈਂ ਸੌਂ ਕੇ ਉੱਠ ਗਈ, ਥੋੜ੍ਹੀ ਜਿਹੀ ਫਰੈਸ਼ ਹੋ ਗਈ ਆ, ਹਨਾ। ਤੇ ਜਦੋਂ ਆਪਾਂ ਨਾ ਥਕਾਵਟ 'ਚ ਹੁੰਦੇ ਹਾਂ ਬਹੁਤ ਜ਼ਿਆਦਾ ਅਤੇ ਨੀਂਦ ਲੈ ਲਈਏ ਥੋੜ੍ਹੀ ਜਿਹੀ ਜਾਂ ਵੈਸੇ ਹੀ ਰੈਸਟ ਹੋ ਜੇ ਨਾ, ਅਤੇ ਉਹਦੇ ਨਾਲ ਥੋੜ੍ਹਾ ਜਿਹਾ ਬੰਦਾ ਫਰੈਸ਼ ਹੋ ਜਾਂਦਾ। ਹੁਣ ਮੈਂ ਵੀ ਥੋੜ੍ਹੀ ਜਿਹੀ ਫਰੈਸ਼ ਹੋ ਗਈ ਹਾਂ ਅਤੇ ਚਾਹ ਚੂਹ ਆਪਾਂ ਪੀ ਲਈ ਆ ਹੁਣ। ਅਤੇ ਹੁਣ ਚਲੋ ਆਪਾਂ ਦੋ ਚਾਰ ਗੱਲਾਂ ਪਹਿਲਾਂ ਮੈਂ ਕਰ ਲਾਂ ਤੁਹਾਡੇ ਨਾਲ, ਅਗਲਾ ਕੰਮ ਮੈਂ ਬਾਅਦ 'ਚ ਕਰੂੰਗੀ ਆਪਣਾ ਕੋਈ ਵੀ। ਅਤੇ ਇੱਕ ਤਾਂ ਭੈਣਾਂ ਦੇ ਕਮੈਂਟ ਸੀਗੇ ਅਤੇ ਉਹ ਉਹਨਾਂ ਨੇ ਨਾ ਬਹੁਤ ਸਾਰੀਆਂ ਭੈਣਾਂ ਨੇ ਉਹ ਮੱਠੀਆਂ 'ਤੇ ਕਿਹਾ ਕਿ ਤੁਸੀਂ, ਸਤਿੰਦਰ ਭੈਣ ਕਹਿੰਦੇ ਆਪਾਂ ਮੱਠੀਆਂ ਬਣਾ ਲਾਂਗੇ, ਤੁਸੀਂ ਆ ਜਾਓ ਸਾਡੇ ਕੋਲ। ਕੋਈ ਭੈਣ ਨੇ ਕਿਹਾ ਕਿ ਅਸੀਂ ਬਹੁਤ ਦੂਰ ਆ, ਨਹੀਂ ਤਾਂ ਬਣਾ ਕੇ ਦੇ ਜਾਂਦੇ ਤੁਹਾਨੂੰ, ਹੈ ਨਾ। ਅਤੇ thank you ਭੈਣੋ, thank you so ਮੱਚ, ਬਹੁਤ ਜ਼ਿਆਦਾ ਤੁਸੀਂ ਪਿਆਰ ਦਿੰਦੇ ਹੋ, ਹੈ ਨਾ। ਅਤੇ ਕਈ ਭੈਣਾਂ ਨੇ ਦੱਸਿਆ ਕਿ ਅਚਾਰ ਬਣਾ ਲਓ ਮਿਰਚਾਂ ਦਾ, ਵਿੱਚ ਸਿਰਕਾ ਪਾ ਲਓ, ਹੈ ਨਾ। ਅਤੇ ਕਿਸੇ ਨੇ ਕਿਹਾ ਕਿ ਮੱਠੀਆਂ ਹੁਣ ਬਣਾ ਕੇ ਰੱਖ ਲਓ, ਜਦੋਂ ਮੀਂਹ ਆਇਆ ਉਦੋਂ ਖਾ ਲਿਓ। ਇਹ ਵੀ ਤੁਹਾਡਾ ਮੈਨੂੰ ਆਈਡੀਆ ਵਧੀਆ ਲੱਗਿਆ ਕਿ ਬਣਾ ਕੇ ਰੱਖ ਲਓ ਅਤੇ ਖਾ ਲਾਂਗੇ ਬਾਅਦ 'ਚ। ਅਤੇ ਜਿਹੜਾ ਆਪਾਂ ਕੱਲ੍ਹ ਵਲੋਗ ਪਾਇਆ ਸੀਗਾ, ਉਹਦੇ 'ਤੇ ਵੀ ਇੱਕ ਮਨਜੀਤ ਮਾਨ ਦੀ I D ਤੋਂ ਆਇਆ ਸੀਗਾ ਕਿ ਮੈਂ ਕੀ ਕਿਹਾ ਸੀ ਉਹਨਾਂ ਨੇ ਕਿ ਮੈਂ ਕਿਸੇ ਕੋਲੇ ਗੱਲ ਨਹੀਂ ਕਰਦੀ ਹੈਗੀ ਕੋਈ ਵੀ, ਵੀ ਮੈਂ ਆਪਣੇ ਅੰਦਰ ਹੀ ਰੱਖਦੀ ਹਾਂ ਅਤੇ ਮੇਰੇ ਮੈਨੂੰ ਕੋਈ ਚੰਗਾ ਨਹੀਂ ਸਮਝਦਾ ਅਤੇ ਸਾਰੇ ਮੇਰੇ ਮੇਰੇ 'ਤੇ ਔਖੇ ਹੁੰਦੇ ਨੇ ਕਿ ਇਹ ਗੱਲ ਨਹੀਂ ਦੱਸਦੀ, ਵੀ ਗੱਲ ਨਹੀਂ ਕੋਈ ਕਰਦੀ। ਉਹ ਤਾਂ ਔਖੇ ਹੁੰਦੇ ਨੇ ਜੀ ਉਹਨਾਂ ਨੇ ਸਵਾਦ ਲੈਣਾ ਹੁੰਦਾ, ਅਤੇ ਜੇ ਤੁਹਾਨੂੰ ਕੋਈ ਗੱਲ ਪਤਾ ਹੁੰਦੀ ਹੈ ਨਾ, ਤਾਂ ਫਿਰ ਅਗਲੇ ਨੇ ਸਵਾਦ ਲੈਣਾ ਹੁੰਦਾ ਕਿ ਮੈਨੂੰ ਵੀ ਪਤਾ ਲੱਗ ਜੇ ਕਿਸੇ ਦੀ ਕੋਈ ਗੱਲ ਹੈਗੀ, ਤਾਂ ਕਰਕੇ ਹੁੰਦੇ ਨੇ। ਤੁਸੀਂ ਇਹਨਾਂ ਚੀਜ਼ਾਂ ਦੀ ਪਰਵਾਹ ਹੀ ਨਾ ਕਰੋ, ਨਹੀਂ ਕੋਈ ਕਰਦਾ, ਨਹੀਂ ਬੋਲਦਾ ਕੋਈ ਨਾ ਬੋਲੇ, ਹੈ ਨਾ। ਪਰ ਇਹ ਤੁਹਾਡੀ ਆਦਤ ਹੈ, ਤੁਸੀਂ ਆਪਣੀਆਂ ਆਦਤਾਂ ਖਰਾਬ ਥੋੜ੍ਹੀ ਕਰ ਸਕਦੇ ਆ ਕਿਸੇ ਪਿੱਛੇ। ਕਿਸੇ ਨੂੰ ਖੁਸ਼ ਕਰਨ ਦੀ ਜ਼ਿੰਮੇਵਾਰੀ ਥੋੜ੍ਹੀ ਸਾਡੀ ਹੈ। ਆਪਾਂ ਕਿਹੜਾ ਕਿਸੇ ਦੀ ਜ਼ਿੰਮੇਵਾਰੀ ਥੋੜ੍ਹੀ ਲੈ ਕੇ ਆਏ ਹਾਂ ਕਿ ਅਸੀਂ ਇਹਨਾਂ ਨੂੰ ਖੁਸ਼ ਰੱਖਣਾ ਹੈਗਾ। ਸਭ ਦੀ ਜ਼ਿੰਮੇਵਾਰੀ ਆਪਣੀ ਆਪਣੀ ਹੈ। ਸਭ ਨੇ ਆਪਣੇ ਆਪਣੇ ਲੈਵਲ 'ਤੇ ਖੁਦ ਖੁਸ਼ ਰਹਿਣਾ ਹੈਗਾ। ਖੁਸ਼ ਰਹਿਣਾ ਚਾਹੁੰਦਾ ਕੋਈ, ਨਹੀਂ ਰਹਿਣਾ ਚਾਹੁੰਦਾ, ਇਹ ਉਹਦੀ ਮਰਜ਼ੀ ਹੈ। ਇੱਥੇ ਕੋਈ ਕਿਸੇ ਦਾ ਜੀਅ ਲਵਾਉਣ ਨਹੀਂ ਆਇਆ, ਨਾਲੇ ਚੁਗਲੀਆਂ ਕਰਕੇ ਥੋੜ੍ਹੀ ਜੀਅ ਲਵਾਉਣਾ ਕਿਸੇ ਦਾ। ਅਤੇ ਹੋਰ ਸੀਗਾ ਕਿ ਇੱਕ ਬੱਚੀ ਸੀਗੀ, ਉਹ ਕਹਿੰਦੀ ਵੀ ਕੱਲ੍ਹ ਇੱਕ ਕਮੈਂਟ ਆਇਆ ਸੀ, ਅੱਜ ਮੈਂ ਨਾ ਉਹਦੇ 'ਤੇ ਗੱਲ ਕਰਨੀ ਹੈ। ਕੱਲ੍ਹ ਮੈਂ ਕਿਹਾ ਵੀ ਸੀਗਾ ਕਿ ਆਪਾਂ ਉਹ 'ਤੇ ਗੱਲ ਕਰਾਂਗੇ, ਹੈ ਨਾ, ਵੀ ਕੱਲ੍ਹ ਨੂੰ ਵਲੋਗ 'ਚ ਗੱਲ ਕਰਾਂਗੇ। ਉਹਨੇ ਕਿਹਾ ਸੀ ਵੀ ਮੈਂ ਇਕੱਲੀ ਹੈਗੀ ਆ, ਮੇਰੇ ਕੋਈ ਭੈਣ ਭਾਈ ਨਹੀਂ ਹੈਗਾ ਅਤੇ ਮੇਰੇ ਮਦਰ ਫਾਦ ਮਦਰ, ਮੈਨੂੰ ਨਾ ਐਗਜੈਕਟ ਯਾਦ ਨਹੀਂ ਕੀ ਕਿਹਾ ਸੀਗਾ, ਕਿ ਫਾਦਰ ਨਹੀਂ ਹੈਗੇ ਮੇਰੇ, ਹਾਂ ਮੇਰੇ ਫਾਦਰ ਨਹੀਂ ਹੈਗੇ, ਮੇਰੇ ਮਦਰ ਨੇ ਇਕੱਲੇ ਅਤੇ ਮੈਂ ਹੈਗੀ ਹਾਂ, ਮੇਰੇ ਭੈਣ ਭਾਈ ਨਹੀਂ ਹੈਗਾ ਕੋਈ ਅਤੇ ਮੈਨੂੰ ਬਹੁਤ ਔਖਾ ਲੱਗਦਾ। ਅਤੇ ਇਹ ਗੱਲ ਉਹਦੀ ਬਿਲਕੁਲ ਸਹੀ ਹੈਗੀ ਆ ਕਿ ਜਦੋਂ ਕੋਈ ਦੁੱਖ ਤਕਲੀਫ ਹੁੰਦੀ ਹੈ ਨਾ, ਉਦੋਂ ਫਿਰ ਤੁਹਾਨੂੰ ਇਹ ਗੱਲਾਂ ਸਾਰੀਆਂ ਮਹਿਸੂਸ ਹੁੰਦੀਆਂ ਨੇ। ਪਹਿਲਾਂ ਜਦੋਂ ਤੁਸੀਂ ਤੁਹਾਡਾ ਵਧੀਆ ਟਾਈਮ ਹੁੰਦਾ, ਉਦੋਂ ਤੁਹਾਨੂੰ ਇਹ ਗੱਲਾਂ ਬਿਲਕੁਲ ਵੀ ਚੇਤੇ ਨਹੀਂ ਹੁੰਦੀਆਂ। ਤਾਂ ਮੈਂ ਵੀ ਇਹ ਗੱਲਾਂ ਮਹਿਸੂਸ ਹੁਣ ਕਰਦੀ ਹਾਂ, ਸ਼ਾਇਦ ਮੈਂ ਵੀ ਪਹਿਲਾਂ ਇਹ ਨਹੀਂ ਕਰੀਆਂ, ਹੁਣ ਮੈਂ ਕਰਦੀ ਹਾਂ। ਉਦੋਂ ਆਪਾਂ ਨੂੰ ਇੱਦਾਂ ਲੱਗਦਾ ਹੁੰਦਾ ਕਿ ਚਲੋ ਇੱਕ ਬੱਚਾ ਪਲ ਗਿਆ, ਹੁਣ ਸੌਖੇ ਜਿਹੇ ਹੋ ਗਏ, ਹੁਣ ਛੱਡੋ ਪਰੇ, ਹੁਣ ਕੀ ਕਰਨਾ ਹੈ, ਹੈ ਨਾ। ਅਤੇ ਪਰ ਬਿਲਕੁਲ ਨਹੀਂ ਹੈ ਇੱਦਾਂ ਸੋਚਣਾ ਚਾਹੀਦਾ। ਬੱਚੇ ਹਮੇਸ਼ਾ ਮੈਨੂੰ ਲੱਗਦਾ ਦੋ ਕੀ, ਘੱਟੋ ਘੱਟ ਤਾਂ ਦੋ ਚਾਹੀਦੇ, ਪਰ ਮੈਨੂੰ ਤਾਂ ਲੱਗਦਾ ਤਿੰਨ ਚਾਰ ਚਾਹੀਦੇ। ਘਰ 'ਚ ਗਾਹ ਪੈਂਦਾ ਹੋਵੇ, ਘਰ 'ਚ ਪਿੱਲੋ ਫਾਈਟਿੰਗ ਹੁੰਦੀ ਹੋਵੇ, ਸਮਾਨ ਖਿੰਡਿਆ ਹੋਵੇ, ਹੈ ਨਾ, ਇਹ ਉਦੋਂ ਲੱਗਦਾ ਜਦੋਂ ਮਤਲਬ ਕਿ ਤੁਸੀਂ ਜਮਾਂ ਹੀ ਸੁੰਨੇ ਜਿਹੇ ਰਹਿ ਜਾਂਦੇ ਹੋ, ਹੈ ਨਾ। ਘਰ ਐਂ ਲੱਗਦਾ ਵੀ ਜਿੱਥੇ ਚੀਜ਼ ਪਈ ਆ ਉੱਥੇ ਪਈ ਹੈ ਅਤੇ ਚੀਜ਼ਾਂ ਰੋਜ਼ ਤੁਹਾਨੂੰ ਚੱਕ ਧਰ ਕਰਨ ਦੀ ਲੋੜ ਨਹੀਂ ਪੈਂਦੀ, ਜਿਵੇਂ ਹੁਣ ਅਸੀਂ ਆ, ਹੈ ਨਾ, ਵੀ ਜਿੱਥੇ ਚੀਜ਼ਾਂ ਪਈਆਂ ਨੇ ਪਈਆਂ ਨੇ। ਉਦੋਂ ਫਿਰ ਲੱਗਦਾ ਹੈ ਕਿ ਇਸ ਤਰ੍ਹਾਂ ਹੋਣਾ ਚਾਹੀਦਾ, ਘਰ ਦੇ ਵਿੱਚ ਗਾਹ ਜਿਹਾ ਪੈਂਦਾ ਹੋਵੇ, ਹੈ ਨਾ, ਰੌਲਾ ਜਿਹਾ ਹੋਵੇ ਅਤੇ ਖੰਡ ਖੰਡਾਰਾ ਜਿਹਾ ਖਿੰਡਿਆ ਪਿਆ ਹੋਵੇ। ਅਤੇ ਦੂਜੀ ਗੱਲ, ਚਲੋ ਇਹ ਤਾਂ ਹੈਗੀਆਂ ਲਾਈਟ ਜਿਹੀਆਂ ਗੱਲਾਂ ਨੇ ਕਿ ਇਸ ਤਰ੍ਹਾਂ ਘਰ 'ਚ ਰੌਣਕ ਹੁੰਦੀ ਹੈ ਅਤੇ ਚੰਗਾ ਲੱਗਦਾ, ਘਰ ਘਰ ਲੱਗਦਾ ਹੈ ਨਾ, ਘਰ ਬੱਚਿਆਂ ਨਾਲ ਹੀ ਘਰ ਲੱਗਦਾ। ਅਤੇ ਜਿਹੜੀ ਮੇਨ ਗੱਲ ਹੈਗੀ ਆ ਉਹ ਇਹ ਹੈ ਕਿ ਜਿਹੜਾ ਉਹ ਬੱਚੀ ਨੇ ਕਿਹਾ ਸੀਗਾ, ਉਹਦਾ ਪੁਆਇੰਟ ਇਹ ਸੀਗਾ ਕਿ ਮੰਮੀ ਦੀ ਜ਼ਿੰਮੇਵਾਰੀ ਹੈ ਜਿਹੜੀ ਉਹ ਸਾਰੀ ਮੇਰੇ 'ਤੇ ਹੈ, ਔਰ ਜਿਹੜੀ ਟੈਨਸ਼ਨ ਹੈ, ਜੋ ਵੀ ਸਟ੍ਰੈਸ ਹੈਗਾ, ਉਹ ਇਕੱਲੀ 'ਤੇ ਹੈ। ਅਤੇ ਜੇ ਦੋ ਭੈਣ ਭਾਈ ਹੋਣ, ਘੱਟੋ ਘੱਟ ਦੋ ਭੈਣ ਭਾਈ ਹੋਣ, ਤਾਂ ਜਿਹੜੀ ਟੈਨਸ਼ਨ ਜਾਂ ਸਟ੍ਰੈਸ ਹੁੰਦਾ ਉਹ ਵੰਡਿਆ ਜਾਂਦਾ ਅਤੇ ਮੰਮੀ ਦੀ ਜ਼ਿੰਮੇਵਾਰੀ ਹੈ ਜਿਹੜੀ ਉਹ ਵੀ ਵੰਡੀ ਜਾਂਦੀ ਹੈ, ਹੈ ਨਾ। ਕਦੇ ਇੱਕ ਨਹੀਂ ਕਰ ਸਕਿਆ ਮੰਮੀ ਦੀ ਟੇਕ ਕੇਅਰ ਅਤੇ ਦੂਸਰਾ ਕਰ ਲੈਂਦਾ, ਇੱਕ ਨੂੰ ਬਾਹਰ ਜਾਣਾ ਪੈ ਗਿਆ ਕਿਤੇ ਕੰਮ, ਦੂਸਰਾ ਘਰੇ ਹੈਗਾ। ਜਿੱਥੇ ਹੈ ਹੀ ਇਕੱਲਾ ਅਤੇ ਉਹਨੂੰ ਤਾਂ ਫਿਰ ਸਾਰਾ ਕੁਛ ਹੀ ਦੇਖਣਾ ਪੈਂਦਾ ਨਾ, ਸਾਰੀ ਜ਼ਿੰਮੇਵਾਰੀ ਉਹਦੇ ਮੋਢਿਆਂ 'ਤੇ ਹੋ ਜਾਂਦੀ ਹੈ। ਅਤੇ ਹੁਣ ਆਪ ਵੀ ਸੋਚ ਕੇ ਦੇਖੀਏ, ਜਦੋਂ ਇਕੱਲੇ ਹੀ ਹੋਈਏ, ਕੋਈ ਦੁੱਖ ਸੁੱਖ ਵਾਲਾ ਨਾ ਹੋਵੇ ਤਾਂ ਕਿੰਨਾ ਔਖਾ ਹੈ। ਦੂਜੀ ਗੱਲ ਇਹ ਕਿ ਦੇਖੋ ਸਕੇ ਭੈਣ, ਇਹ ਮੰਨੋ ਚਾਹੇ ਨਾ ਮੰਨੋ, ਜਿਹੜਾ ਸਕਾ ਭੈਣ ਭਰਾ ਹੁੰਦਾ ਉਹ ਸਕਾ ਹੀ ਹੁੰਦਾ। ਚਲੋ ਐ ਨਹੀਂ ਹੈਗਾ ਕਿ ਹੰਡਰਡ ਪਰਸੈਂਟ ਇਹ ਗੱਲ ਲਾਗੂ ਹੁੰਦੀ ਹੈ, ਕਈ ਵਾਰ ਸਕੇ ਵੀ ਆਪਣੇ ਨਹੀਂ ਬਣਦੇ ਹੈਗੇ, ਪਰ ਜ਼ਿਆਦਾਤਰ ਜਿਹੜੇ ਸਕੇ ਭੈਣ ਭਾਈ ਹੁੰਦੇ ਨੇ ਉਹ ਸਕੇ ਹੀ ਹੁੰਦੇ ਨੇ। ਅਤੇ ਚਾਚੇ ਤਾਏ, ਮਾਮੇ, ਭੂਆ, ਮਾਸੀਆਂ ਦੇ ਬੱਚੇ ਜਿਹੜੇ ਆਪਸ ਦੇ ਵਿੱਚ ਠੀਕ ਹੈ ਕਿ ਇਹ ਵਧੀਆ ਰਿਸ਼ਤੇ ਨੇ, ਪਰ ਜੇ ਆਪਾਂ ਕਹੀਏ ਵੀ ਇਹ ਸਕਿਆਂ ਵਰਗੇ ਬਣ ਜਾਣਗੇ, ਇਹ ਉੱਦਾਂ ਦੇ ਨਹੀਂ ਹੁੰਦੇ, ਹੈ ਨਾ। ਜਿਹੜੀ ਗੱਲ ਤੁਸੀਂ ਆਪਦੇ ਭੈਣ ਭਾਈ ਨਾਲ ਕਰਨੀ ਹੈ ਨਾ, ਉਹ ਤਾਂ ਕਿਸੇ ਹੋਰ ਨਾਲ ਤੁਸੀਂ ਕਰ ਹੀ ਨਹੀਂ ਸਕਦੇ। ਅਤੇ ਇਹ ਗੱਲਾਂ ਮੈਂ ਸਮਝ ਗਈ ਕਿ ਉਹ ਬੇਟੀ ਕੀ ਕਹਿਣਾ ਚਾਹੁੰਦੀ ਆ, ਔਰ ਇਹ ਗੱਲਾਂ ਅਸੀਂ ਮਹਿਸੂਸ ਕਰਦੇ ਹਾਂ ਹੁਣ। ਇਹ ਆਦੇਸ਼ ਨੇ ਵੀ ਇੱਕ ਦਿਨ ਇਹ ਗੱਲ ਹੁਣ ਮਹਿਸੂਸ ਕਰੀ ਸੀਗੀ, ਉਹ ਵੀ ਕਹਿੰਦਾ ਸੀ ਮੰਮਾ ਦੋ ਭੈਣ ਭਾਈ ਤਾਂ ਜ਼ਰੂਰ ਹੋਣੇ ਚਾਹੀਦੇ ਨੇ, ਚਾਹੇ ਦੋ ਭਰਾ ਹੋਣ ਚਾਹੇ ਦੋ ਭੈਣਾਂ ਹੋਣ। ਤੇ ਮੈਂ ਵੀ ਉਹਦੀ ਫੀਲਿੰਗ ਸਮਝ ਗਈ ਸੀ ਵੀ ਉਹ ਕਿਉਂ ਕਹਿੰਦਾ। ਹੁਣ ਹੀ ਇਹ ਗੱਲ ਕਿਉਂ ਉਹਨੂੰ ਮਹਿਸੂਸ ਹੋਈ ਹੈ, ਉਹਨੂੰ ਵੀ ਇਸ ਕਰਕੇ ਹੋਈ ਸੀ ਕਿ ਪਾਪਾ ਚਲੇ ਗਏ ਤੇ ਮੰਮਾ ਇਕੱਲੇ ਰਹਿ ਗਏ ਪਿੱਛੇ, ਤੇ ਮੰਮਾ ਦੀ ਜਿਹੜੀ ਟੈਨਸ਼ਨ ਹੈ ਉਹ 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 ਇਕੱਲੇ 'ਤੇ ਹੈ, ਤੇ ਉਹਨੂੰ ਪਿੱਛੇ ਵੀ ਧਿਆਨ ਰੱਖਣਾ ਪੈਂਦਾ ਹੈ ਨਾ, ਆਪਣਾ ਵੀ ਦੇਖਣਾ ਉਹਨੇ। ਤੇ ਜੇ ਦੋ ਹੋਣ, ਚਾਹੇ ਭੈਣ ਭਾਈ ਹੋਣ, ਤਾਂ ਉਹ ਸਟਰੈਸ ਹੈ ਜਿਹੜਾ, ਉਹ ਟੈਨਸ਼ਨ ਹੈ, ਵੰਡੀ ਜਾਂਦੀ ਹੈ, ਤਾਂ ਇੱਕ ਹੈ ਜਿਹੜਾ ਸ਼ਾਇਦ ਉਹ ਮੇਰੇ ਕੋਲੇ ਹੁੰਦਾ। ਤੇ ਚਲੋ ਉਹ ਤਾਂ ਹੁਣ ਇਹ ਜਿਹੀਆਂ ਗੱਲਾਂ ਕਰਨ ਦਾ ਆਪਾਂ ਨੂੰ ਕੋਈ ਫਾਇਦਾ ਨਹੀਂ ਆ, ਪਰ ਵੈਸੇ ਇਸ ਤਰ੍ਹਾਂ ਹੁੰਦਾ ਹੈ ਕਿ ਦੋ ਭੈਣ ਭਾਈ ਤਾਂ ਘੱਟੋ ਘੱਟ, ਪਰ ਮੈਨੂੰ ਤਾਂ ਹੁਣ ਐਂ ਲੱਗਦਾ ਵੀ ਤਿੰਨ ਚਾਰ ਹੋਣੇ ਚਾਹੀਦੇ ਨੇ ਬੱਚੇ, ਘਰ ਦੇ ਵਿੱਚ ਬਹੁਤ ਸਾਰੀ ਰੌਣਕ ਹੋਣੀ ਚਾਹੀਦੀ ਹੈ, ਹੈ ਨਾ। ਲਓ ਬੇਟੇ, ਮੈਨੂੰ ਲੱਗਦਾ ਵੀ ਮੈਂ ਤੁਹਾਡੀਆਂ ਫੀਲਿੰਗਸ ਸਹੀ ਸਮਝ ਗਈ ਹਾਂ, ਕਿਉਂਕਿ ਮੇਰੇ ਘਰ ਵੀ ਮੇਰਾ ਇਕੱਲਾ ਹੀ ਬੇਟਾ, ਤੇ ਦੁੱਖ ਸੁੱਖ ਦੇ ਵਿੱਚ ਆਪਾਂ ਨੂੰ ਇਹ ਗੱਲਾਂ ਫਿਰ ਬਹੁਤ ਮਹਿਸੂਸ ਹੁੰਦੀਆਂ ਨੇ। ਸੁੱਖ ਦੇ ਟਾਈਮ ਦੇ ਵਿੱਚ ਇਹ ਗੱਲਾਂ ਆਪਾਂ ਨੂੰ ਯਾਦ ਨਹੀਂ ਰਹਿੰਦੀਆਂ, ਹਨਾ। ਤੇ ਪਰ ਲਾਈਫ ਹੈ ਇਹ, ਇਹਦਾ ਪਤਾ ਨਹੀਂ ਹੁੰਦਾ ਕਿ ਅੱਜ ਸੁੱਖ ਹੈ ਤੇ ਕੱਲ੍ਹ ਨੂੰ ਕਦੋਂ ਸੁੱਖ ਦੁੱਖ 'ਚ ਬਦਲ ਜਾਣਾ, ਤੇ ਅੱਜ ਦੁੱਖ ਹੈ ਤੇ ਕੱਲ੍ਹ ਨੂੰ ਪਤਾ ਨਹੀਂ ਕਦੋਂ ਸੁੱਖ ਦੇ ਵਿੱਚ ਬਦਲ ਜਾਣਾ। ਕਿਉਂਕਿ ਮੈਂ ਅੱਗੇ ਵੀ ਕਹਿੰਦੀ ਹੁੰਦੀ ਹਾਂ, ਸੁੱਖ ਤੋਂ ਬਾਅਦ ਦੁੱਖ ਦਾ ਆਉਣਾ ਯਕੀਨੀ ਆ, ਔਰ ਦੁੱਖ ਤੋਂ ਬਾਅਦ ਸੁੱਖ ਦਾ ਆਉਣਾ ਵੀ ਯਕੀਨੀ ਆ। ਇੱਕ ਦਰਵਾਜ਼ਾ ਬੰਦ ਹੋਇਆ, ਸਾਰੇ ਥੋੜ੍ਹੀ ਬੰਦ ਕਰਦਾ ਵਾਹਿਗੁਰੂ, ਤੇ ਇੱਕ ਦਰਵਾਜ਼ਾ ਬੰਦ ਕਰਦਾ ਤੇ ਪਤਾ ਨਹੀਂ ਕਿੰਨੇ ਕੁ ਦਰਵਾਜ਼ੇ ਉਹ ਖੋਲ੍ਹ ਦਿੰਦਾ ਹੈ ਨਾ। ਤੇ ਮੈਨੂੰ ਇਹਨਾਂ ਚੀਜ਼ਾਂ 'ਤੇ ਬਹੁਤ ਜ਼ਿਆਦਾ ਵਿਸ਼ਵਾਸ ਹੈ। ਮੈਂ ਅੱਗੇ ਵੀ ਕਿਹਾ ਤੁਹਾਨੂੰ ਕਿ ਮੈਨੂੰ ਪਰਮਾਤਮਾ 'ਤੇ ਬਹੁਤ ਜ਼ਿਆਦਾ ਭਰੋਸਾ ਹੈ। ਮੈਂ ਪਾਠ ਨਹੀਂ ਕਰਦੀ, ਪਰ ਮੈਂ ਉਹ ਵਾਹਿਗੁਰੂ ਤੋਂ ਡਰਦੀ ਬਹੁਤ ਹਾਂ, ਬਹੁਤ ਜ਼ਿਆਦਾ ਮੈਂ ਡਰਦੀ ਹਾਂ, ਤੇ ਮੈਂ ਉਹਦੇ ਨਾਲ ਕਦੀ ਕੋਈ ਸ਼ਿਕਾਇਤ ਨਹੀਂ ਕਰਦੀ। ਮੈਂ ਕਦੇ ਨਹੀਂ ਕਹਿੰਦੀ ਕਿ ਉਹਨੇ ਸਾਡੇ ਨਾਲ ਇੰਨਾ ਮਾੜਾ ਕੀਤਾ, ਆਦੇਸ਼ ਦੇ ਪਾਪਾ ਨੂੰ ਲੈ ਗਿਆ, ਇੰਨਾ ਇੱਦਾਂ ਹੋਇਆ, ਉਹਨਾਂ ਨੇ ਕੀ ਮਾੜਾ। ਮੈਂ ਇਸ ਤਰ੍ਹਾਂ ਨਹੀਂ ਕਰਦੀ। ਮੈਂ ਇਸ ਚੀਜ਼ 'ਚ ਵਿਸ਼ਵਾਸ ਕਰਦੀ ਹਾਂ ਕਿ ਜੋ ਉਹਨਾਂ ਦਾ ਲਿਖਿਆ ਸੀ ਉਹ ਉਨਾ ਹੀ ਉਹਨਾਂ ਨੇ ਭੋਗਣਾ ਸੀ। ਜਿੰਨਾ ਕੁ ਉਹਨਾਂ ਦਾ ਸਾਡੇ ਨਾਲ ਸਾਥ ਸੀਗਾ, ਉਹਨਾਂ ਨੇ ਇੰਨਾ ਕੁ ਭੋਗਣਾ ਸੀ। ਮੇਰੇ ਨਾਲ, ਆਦੇਸ਼ ਨਾਲ ਉਹਨਾਂ ਦਾ ਇੰਨਾ ਕੁ ਸਾਥ ਲਿਖਿਆ ਸੀਗਾ, ਪਰ ਹਜੇ ਵੀ ਉਹ ਸਾਡੇ ਨਾਲ ਹੈ। ਸੋ ਇਹ ਬਹੁਤ ਸਾਰੀਆਂ ਗੱਲਾਂ ਹੋ ਗਈਆਂ ਆਪਣੀਆਂ, ਲਾਈਟ ਜਿਹੀਆਂ ਗੱਲਾਂ ਸੀਗੀਆਂ ਅੱਜ, ਤੇ ਇਹ ਆਪਣੀ ਇਸ ਤਰ੍ਹਾਂ ਦੀ ਵਿਚਾਰ ਚਰਚਾ ਜਿਹੜੀ ਉਹ ਚੱਲਦੀ ਰਹਿੰਦੀ ਹੈ। ਤੇ ਹੁਣ ਮੈਂ ਭੈਣਾਂ ਦੇ ਥੋੜ੍ਹੇ ਜਿਹੇ ਨਾਮ ਬੋਲ ਦਿਆਂ, ਤੇ ਜਿਹੜੀਆਂ ਵਿਚਾਰੀਆਂ ਇੰਨਾ ਟਾਈਮ ਕੱਢ ਕੇ ਕਮੈਂਟ ਕਰਦੀਆਂ ਨੇ, ਲਿਖਦੀਆਂ ਨੇ, ਤੇ ਜ਼ਰੂਰੀ ਹੈ ਕਿ ਉਹਨਾਂ ਦੇ ਨਾਮ ਹੈ ਜਿਹੜੇ ਮੈਂ ਬੋਲਾਂ। ਮੇਰੇ 'ਤੇ ਵੀ ਇੱਕ ਰਿਸਪੌਂਸਿਬਿਲਟੀ ਹੈ, ਤੁਸੀਂ ਵੀ ਆਪਣੀ ਜ਼ਿੰਮੇਵਾਰੀ ਸਮਝ ਕੇ ਕਰਦੇ ਹੋ ਸਾਰਾ ਕੰਮ, ਹੈ ਨਾ। ਤੇ ਮੈਂ ਵੀ ਲਓ ਜੀ, ਬਲਜਿੰਦਰ ਕੌਰ ਸੋਹੀ ਦੀ ਆਈਡੀ ਤੋਂ ਹੈ, very nice vlog, take care ਦੀਦੀ, God bless you, Baljinder Kaur Canada. ਮੈਂ ਵੀ ਤੁਹਾਡੇ ਵਰਗੀ ਹਾਂ ਦੀਦੀ, ਛੱਬੀ ਅਗਸਤ ਨੂੰ ਮੇਰੇ ਹਸਬੈਂਡ ਨੂੰ ਅਠਾਰਾਂ ਸਾਲ ਹੋ ਗਏ ਨੇ ਜੀ। ਵਾਹਿਗੁਰੂ ਨੂੰ ਜਿਵੇਂ ਵਧੀਆ ਲੱਗਦਾ ਉਹ ਲੱਗਦੀ ਹੋ ਗਏ, ਕੁਛ ਨਹੀਂ ਕਰ ਸਕਦੇ।
ਟਾਈਮ ਮਿਲਿਆ ਤਾਂ ਮੈਂ ਫੋਨ ਜ਼ਰੂਰ ਕਰਾਂਗੀ ਦੀਦੀ। ਹਾਂਜੀ ਬਲਜਿੰਦਰ ਜੀ, thank you so ਮੱਚ, ਤੁਸੀਂ ਕਮੈਂਟ ਕੀਤਾ। ਤੁਹਾਡਾ ਦਰਦ ਹੈ ਜਿਹੜਾ ਉਹ ਮੈਂ ਚੰਗੀ ਤਰ੍ਹਾਂ ਸਮਝ ਸਕਦੀ ਹਾਂ। ਸਾਰੀਆਂ ਆਪਣੇ ਵਰਗੀਆਂ ਭੈਣਾਂ ਨੇ ਜਿਹੜੀਆਂ ਉਹ ਆਪਣੀਆਂ ਇਸ ਤਰ੍ਹਾਂ ਦੀਆਂ ਗੱਲਾਂ ਨੂੰ ਖੂਬ ਬਖੂਬੀ ਜਾਣਦੀਆਂ ਨੇ, ਆਪਣੇ ਦੁੱਖ ਨੂੰ ਬਖੂਬੀ ਜਾਣਦੀਆਂ ਨੇ, ਹਨਾ। ਤੇ ਕੋਈ ਗੱਲ ਨਹੀਂ, ਜਦੋਂ ਵੀ ਤੁਹਾਡਾ ਮਨ ਕਰਿਆ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ। ਨੈਕਸਟ ਹੈ ਜੀ, thank you so ਮੱਚ, ਮੈਨੂੰ ਬਹੁਤ ਚਾਅ ਹੋਇਆ ਕਿ ਮੇਰਾ ਕਮੈਂਟ ਪੜਿਆ ਤੇ ਮੇਰਾ ਨਾਮ ਲਿਆ ਕੁਲਵਿੰਦਰ। ਬਸ ਸਾਡੇ ਆਹ ਆਹ ਹੀ ਚਾਅ ਏ ਨਿੱਕੇ ਨਿੱਕੇ, ਮੇਰੇ ਵੀ ਬਸ ਇਦਾਂ ਦੇ ਚਾਅ ਨੇ ਜੀ ਨਿੱਕੇ ਨਿੱਕੇ, ਤੁਹਾਡੇ ਨਾਲ ਗੱਲਾਂ ਬਾਤਾਂ ਕਰਨੀਆਂ ਤੇ ਤੁਹਾਡੇ ਕਮੈਂਟ ਪੜ੍ਹਨੇ, ਇਹੀ ਮੇਰੇ ਚਾਅ ਨੇ, ਹਨਾ। ਮੈਂ ਦੇਖੋ ਵਲੌਗ ਦੇ ਵਿੱਚ ਸਿਰਫ ਦੋ ਚਾਰ ਨਾਂ ਹੀ ਲੈ ਸਕਦੀ ਹਾਂ, ਤੁਹਾਨੂੰ ਤੁਸੀਂ ਸਮਝਦੇ ਹੋ ਸਾਰੇ, ਹਨਾ, ਜ਼ਿਆਦਾ ਲੈ ਨਹੀਂ ਜਾ ਸਕਦੇ, ਪਰ ਮੈਂ ਸਭ ਦੇ ਕਮੈਂਟ ਪੜ੍ਹਦੀ ਹਾਂ ਔਰ ਮੇਰੇ ਮੈਨੂੰ ਵੀ ਬਹੁਤ ਚਾਅ ਹੁੰਦਾ ਜਦੋਂ ਤੁਸੀਂ ਕਮੈਂਟ ਕਰਦੇ ਹੋ, ਮੇਰੇ ਵੀ ਇਹੀ ਨਿੱਕੇ ਨਿੱਕੇ ਚਾਅ ਨੇ। ਤੇ ਨੈਕਸਟ ਹੈ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਗੁਰਦਾਸਪੁਰ ਤੋਂ, ਮੈਂ ਡੇਲੀ ਵਲੌਗ ਦੇਖਦੀ ਹਾਂ ਜਲਦੀ ਜਲਦੀ ਕੰਮ ਕਰਕੇ ਤੇ ਆਪਣਾ ਫ੍ਰੀ ਟਾਈਮ ਦੇ ਵਿੱਚ। ਇਹ ਹੈਗੇ ਨੇ ਜੀ ਰੋਬਿਨ ਰਿਆੜ ਦੀ ਆਈਡੀ ਤੋਂ ਹੈ ਤੇ ਭੈਣ ਨੇ ਨਾਮ ਤਾਂ ਲਿਖਿਆ ਨਹੀਂ ਆ ਤੇ ਇਸ ਤਰ੍ਹਾਂ ਉਹਨਾਂ ਨੇ ਕਮੈਂਟ ਕੀਤਾ। Thank you ਭੈਣੇ, thank you so ਮੱਚ, ਤੁਸੀਂ ਇੰਨਾ ਮੇਰੇ ਵਲੌਗਸ ਨੂੰ ਲਾਈਕ ਕਰਦੇ ਹੋ ਔਰ ਪਿਆਰ ਦਿੰਦੇ ਹੋ। ਹਰਜੀਤ ਕੌਰ ਦੀ ਆਈਡੀ ਤੋਂ ਹੈ, ਜਿਸ ਕਾਰਨ ਭੈਣੇ ਮੇਰੇ ਕੋਲ ਆ ਜਾਓ, ਨਾਲੇ ਆਪਾਂ ਗੱਲਾਂ ਕਰਾਂਗੇ, ਨਾਲੇ ਆਪਾਂ ਮੱਠੀਆਂ ਗੁਲਗੁਲੇ ਤੇ ਖੀਰ ਬਣਾਵਾਂਗੇ। <laughs> ਮੈਂ ਤਾਂ ਹੋਰ ਕਹਿਣੀ ਆ ਜੀ, ਮੈਂ ਕਹਿੰਦੀ ਆ ਵੀ ਸਾਰੀਆਂ ਭੈਣਾਂ ਇੱਕ ਦਿਨ ਪ੍ਰੋਗਰਾਮ ਬਣਾ ਕੇ ਮੇਰੇ ਕੋਲੇ ਆਓ, ਆਪਾਂ ਇੱਥੇ ਖੀਰ ਪੂੜੇ ਬਣਾਈਏ। ਮੇਰਾ ਰੀਅਲੀ ਮੇਰਾ ਬਹੁਤ ਜੀ ਕਰਦਾ ਹੈ ਕਿ ਭੈਣਾਂ ਮੇਰੇ ਕੋਲੇ ਆਉਣ, ਜਿਹੜੀਆਂ ਤੁਸੀਂ ਇੰਨੇ ਕਮੈਂਟ ਕਰਦੀਆਂ ਹੋ ਨਾ। ਦੀਦੀ ਤੁਸੀਂ ਵਿਚਾਰ ਬਹੁਤ ਵਧੀਆ ਦਿੰਦੇ ਹੋ, ਸੁਖਵਿੰਦਰ ਕੌਰ, thank you ਭੈਣ ਸੁਖਵਿੰਦਰ। ਹਾਏ ਤੁਸੀਂ ਤਾਂ ਨਿੱਤ ਮੀਂਹ ਪਵਾ ਲੈਂਦੇ ਹੋ, ਸਾਡੇ ਨਹੀਂ ਆਉਂਦਾ, ਅਸੀਂ ਤਾਂ ਨਿੱਤ ਮੀਂਹ ਉਡੀਕਦੇ ਹਾਂ, ਉੱਤੋਂ ਦੀ ਲੰਘ ਜਾਂਦਾ, ਸਾਡੇ ਆਵੇ ਤਾਂ ਹੀ ਅਸੀਂ ਖੀਰ ਪੂੜੇ ਮੱਠੀਆਂ ਬਣਾਈਏ, ਗਰਮੀ ਵਿੱਚ ਦਿਲ ਨਹੀਂ ਕਰਦਾ। ਸੁਖਵਿੰਦਰ ਖੁੰਡ ਵਾਲਾ ਜਲਾਲਾਬਾਦ। ਸਹੀ ਕਿਹਾ ਸੁਖਵਿੰਦਰ ਜੀ, ਅੱਜ ਤਾਂ ਸਾਡੇ ਵੀ ਮੀਂਹ ਨਹੀਂ ਆਇਆ ਪਰ ਬੱਦਲ ਬਹੁਤ ਹੋਏ ਹੋਏ ਨੇ ਤੇ ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ, ਗਰਮੀਆਂ ਦੇ ਵਿੱਚ ਗਰਮੀ 'ਚ ਤਾਂ ਬਿਲਕੁਲ ਹੀ ਦਿਲ ਨਹੀਂ ਕਰਦਾ। ਨੈਕਸਟ ਹੈ ਜੀ, ਆਂਟੀ ਜੀ ਸਤਿ ਸ਼੍ਰੀ ਅਕਾਲ, ਮੇਰੇ ਨਾ ਹਰੇਕ ਹੇਅਰ ਕਲਰ ਰਿਐਕਟ ਕਰਦਾ, ਕੋਈ ਹੇਅਰ ਵਾਸਤੇ ਡਾਈ ਦੱਸੋ ਪਲੀਜ਼ ਜਿਹੜੀ ਰਿਐਕਟ ਨਾ ਕਰੇ। ਅਭਿਨਵ ਦੀ ਆਈਡੀ ਤੋਂ ਹੈ। ਪਤਾ ਕੀ ਹੈ ਬੇਟੇ, ਮੈਨੂੰ ਵੈਸੇ ਇਹਨਾਂ ਚੀਜ਼ਾਂ ਬਾਰੇ ਬਾਹਲੀ ਨੌਲੇਜ ਨਹੀਂ ਹੈ, ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਮੈਂ ਤਾਂ ਜੋ ਯੂਜ਼ ਕਰਦੀ ਹਾਂ ਮੈਂ ਤਾਂ ਤੁਹਾਨੂੰ ਉਹੀ ਦੱਸ ਸਕਦੀ ਹਾਂ। ਕਿ ਇੱਕ ਦਿਨ ਇੱਕ ਭੈਣ ਨੇ ਕਾਫੀ ਲੰਬਾ ਚੌੜਾ ਕਮੈਂਟ ਲਿਖਿਆ ਸੀਗਾ, ਮੈਂ ਤਾਂ ਭੁੱਲ ਗਈ ਉਹਨਾਂ ਨੇ ਕੀ ਲਿਖਿਆ ਸੀ, ਤੇ ਉਹਦੇ ਵਿੱਚ ਉਹਨਾਂ ਨੇ ਉਹ ਵਧੀਆ ਮੇਰੇ ਖਿਆਲ ਨਾਲ ਗੱਲ ਦੱਸੀ ਸੀਗੀ। ਉਹ ਭੈਣ ਜੇ ਸੁਣਦੇ ਹੈਗੇ ਨੇ ਇੱਕ ਵਾਰੀ ਦੁਬਾਰਾ ਕਮੈਂਟ ਜ਼ਰੂਰ ਕਰ ਦਿਓ। ਤੇ ਉਹਨਾਂ ਨੇ ਕਾਫੀ ਕੁਝ ਲਿਖਿਆ ਸੀ, ਪਰ ਉਹ ਮੇਰੇ ਵੱਸ ਦੀ ਗੱਲ ਨਹੀਂ ਹੈਗੀ ਕਿਉਂਕਿ ਉਹਦੇ ਲਈ ਥੋੜਾ ਟਾਈਮ ਚਾਹੀਦਾ।
ਪਰ ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ ਹੁਣ, ਹਨਾ। ਤੇ ਭੈਣੇ ਜੇ ਤੁਸੀਂ ਸੁਣਦੇ ਹੋ ਤਾਂ ਉਹ ਵਾਲਾ ਕਮੈਂਟ ਦੁਬਾਰਾ ਫੇਰ ਕਰਿਓ, ਆਪਾਂ ਪੜ੍ਹ ਕੇ ਸੁਣਾ ਦਾਂਗੇ ਸਾਰਿਆਂ ਨੂੰ। ਤੇ ਇੱਕ ਨਾ ਕਿਹਾ ਸੀਗਾ ਕਿਸੇ ਨੇ ਕੱਲ ਕਿ ਤੁਸੀਂ ਮੋਟਾ ਮੇਥੀ ਦਾਣਾ ਦੱਸਿਆ ਸੀਗਾ ਕਿ ਬਰੀਕ ਵਾਲਾ। ਉਹ ਐਕਚੁਅਲੀ ਮੈਂ ਤਾਂ ਦੱਸਿਆ ਨਹੀਂ ਸੀਗਾ, ਪਰ ਅਮਰਜੀਤ ਕੌਰ ਭੈਣ ਨੇ ਪੁੱਛੋ ਤੋਂ ਉਹਨਾਂ ਨੇ ਅੱਜ ਕਮੈਂਟ ਕੀਤਾ ਸੀ, ਕਹਿੰਦੇ ਭੈਣੇ ਮੈਂ ਦੱਸਿਆ ਸੀਗਾ ਬਰੀਕ ਮੇਥੀ ਦਾਣਾ, ਕਹਿੰਦੇ ਮੈਂ ਕਿਹਾ ਸੀਗਾ। ਸੋ ਜਿਹੜੇ ਵੀ ਭੈਣ ਰੈਸਪੀ ਪੁੱਛ ਰਹੇ ਸੀਗੇ ਉਹ ਬਰੀਕ ਮੇਥੀ ਦਾਣਾ ਯੂਜ਼ ਕਰ ਸਕਦੇ ਨੇ। ਤੇ ਲਓ ਜੀ, ਮੇਰੇ ਖਿਆਲ ਹੈ ਕਾਫੀ ਸਾਰੇ ਹੋ ਗਏ। ਤੇ ਸਤਿੰਦਰ ਹੁੰਦਲ, ਅਸੀਂ ਬਹੁਤ ਦੂਰ ਤੋਂ ਹਾਂ, ਮੇਰੇ ਹੁੰਦੇ ਨੇੜੇ ਹੁੰਦੇ ਤਾਂ ਮੱਠੀਆਂ ਭੇਜ ਦਿੰਦੇ। Thank you Satinder ਭੈਣ, thank you so much. ਲਓ ਜੀ, ਅੱਗੇ ਹੈ ਹਰਮਿੰਦਰ ਕੌਰ ਗਿੱਲ, ਨਾਈਸ ਵਲੌਗ ਦੀਦੀ, ਮੇਰਾ ਫਸਟ ਕਮੈਂਟ ਹੈ। Harminder Kaur Gill from Fatehgarh Sahib. Thank you ਜੀ, thank you so ਮੱਚ, ਸਾਰੇ ਤੁਸੀਂ ਇੰਨਾ ਪਿਆਰ ਦਿੰਦੇ ਹੋ। ਤੇ ਜਗਰਾਉਂ ਤੋਂ ਹੈ ਜਸਵਿੰਦਰ ਕੌਰ ਭੈਣ, ਜਿਹਨੇ ਕਿਹਾ ਸੀਗਾ ਨੇੜੇ ਹੁੰਦੇ ਤਾਂ ਭੇਜ ਦਿੰਦੇ, ਉਹ ਕਹਿੰਦੇ ਵੀ ਮੱਠੀਆਂ ਤਾਂ ਬਣਾ ਕੇ ਭੇਜ ਦਿੰਦੇ ਪਰ ਦੂਰ ਹੈ। ਕੋਈ ਗੱਲ ਨਹੀਂ ਜੀ, ਬਸ ਤੁਸੀਂ ਕਹਿ ਤਾ ਤੇ ਅਸੀਂ ਖਾ ਲਈਆਂ, ਬਸ ਮੈਨੂੰ ਤਾਂ ਇੰਨੇ ਹੀ ਤੁਸੀਂ ਕਹਿੰਦੇ ਹੋ ਤੁਹਾਡੇ ਨਿੱਕੇ ਨਿੱਕੇ ਚਾਅ, ਮੇਰੇ ਵੀ ਬਸ ਇੰਨੇ ਕੀ ਚਾਅ ਨੇ ਹਨਾ, ਤੁਹਾਡੇ ਨਾਲ ਗੱਲਾਂ ਬਾਤਾਂ ਕਰਨੀਆਂ ਤੇ ਮੇਰਾ ਵਧੀਆ ਟਾਈਮ ਪਾਸ ਹੋ ਜਾਂਦਾ ਤੁਹਾਡੇ ਨਾਲ। ਤੇ ਚਲੋ ਜੀ, ਮੇਰਾ ਖਿਆਲ ਹੈ ਕਾਫੀ ਗੱਲਾਂ ਬਾਤਾਂ ਹੋ ਗਈਆਂ ਤੇ ਹੁਣ ਆਪਾਂ ਗੱਲਾਂ ਬਾਤਾਂ ਦਾ ਸਿਲਸਿਲਾ ਇੱਥੇ ਹੀ ਖਤਮ ਕਰੀਏ। ਜੇ ਕੋਈ ਵੀ ਤੁਹਾਡੀ ਡਿਸਕਸ ਕਰਨ ਵਾਲਾ ਕੋਈ ਮੁੱਦਾ ਹੋਇਆ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਜ਼ਰੂਰ ਦੱਸਿਓ, ਕੱਲ ਨੂੰ ਆਪਾਂ ਉਹਦੇ ਤੇ ਡਿਸਕਸ਼ਨ ਜ਼ਰੂਰ ਕਰਾਂਗੇ। ਠੀਕ ਹੈ ਜੀ, thank you so much, ਸਤਿ ਸ਼੍ਰੀ ਅਕਾਲ, ਰੱਬ ਰਾਖਾ।